ਵੇ ਕਿਉਂ ਤੇਰਾ ਦਿਮਾਗ ਖਰਾਬ ਹੋ ਗਿਆ ਜੇ ਤੇਰਾ ਕਰ ਹੀ ਦਿੱਤਾ ਮਾੜਾ ਮੋਟਾ ਤੇ ਤੂੰ ਖੱਲਰ ਪਾਤੇ ਆ ਤੂੰ ਉਹਨੂੰ ਵਸਣ ਦੇਣਾ ਕਿ ਨਹੀਂ
ਉਹ ਜਾ ਮੰਮੀ ਜਾ ਮੇਰਾ ਦਿਮਾਗ ਨਾ ਖਰਾਬ ਕਰ
ਤੇਰੇ ਦਿਮਾਗ ਨੂੰ ਕੀ ਅੱਗ ਲੱਗੀ ਆ ਹੈ ਜੇ ਤੂੰ ਉਹਨੂੰ ਐਕਾ ਲਾਏਗਾ ਤੇ ਤੂੰ ਉੱਥੇ ਕਹੀ ਉੱਥੇ ਕਰ ਤੇ ਤੂੰ ਗੱਲਾਂ ਆਇਆ ਹੈ ਮੇਰਾ ਜਵਾਈ ਆ ਉਹ
ਅੜ ਗਈ ਉਹ ਅੜ ਗਈ ਉਹ ਅੜ ਗਈ ਉਹ ਅੜ ਗਈ ਉਹ, ਅੜ ਗਈ।
ਨਹੀਂ ਉਸੇ ਪਰਿਵਾਰ ਚ ਰਹੀ ਉਹ ਇੰਨੇ ਚਿਰ ਦੀ ਖਾ ਚੱਲਿਆ ਸੀ ਉਹਨੂੰ ਪ੍ਰਾਹੁਣਾ ਤੇ ਆਪਣਾ ਹੀ ਸੀ।
ਹੁਣ ਆ ਰਹਿਣ ਦੀ ਤੇ ਇੱਥੋਂ ਜੇ ਮੈਂ ਕਰੂੰਗੀ
ਤੇ ਮੈਂ
ਉਹ ਤੂੰ ਗੁੱਸੇ ਨਾਲ ਨਿਕਲ ਜੂ ਬਾਹਰ। ਨਿਕਲ ਜੂ ਗੁੱਸੇ ਨਾਲ ਬਾਹਰ।
ਥੱਕ ਗਿਆ ਤੂੰ?
ਕੀ ਕਹਿਣਾ ਹੁਣ ਭਲਾ
ਹੈਂ?
ਆਪਣਾ ਹੀ ਪ੍ਰਾਹੁਣਾ ਮੈਂ ਕਹੂੰਗਾ ਅੰਦਰ ਵੜ ਵੜ ਗੱਲਾਂ
50 ਟੇਕ ਕਰ ਲਏ ਆ
ਕਿੰਨੇ?
ਕਰਨੀਆਂ ਸੀ ਹਨਾ ਜੇ ਉਹ
50
ਬੱਲੇ ਬੱਲੇ।
ਕਹੂੰਗਾ ਅੰਦਰ ਵੜ ਵੜ ਗੱਲਾਂ ਕਰਨੀਆਂ ਪ੍ਰਾਹੁਣਾ ਜੇ ਆਪਣਾ ਹੀ ਤਾਂ ਅੰਦਰ ਵੜ ਵੜ ਗੱਲਾਂ ਕਰਨੀਆਂ ਤਾਂ ਫਿਰ ਮੈਂ ਬਾਹਰ
ਗਲਤ।
ਤੇ ਖਲੋ ਚੱਲ ਨਹੀਂ ਤੁਹਾਨੂੰ ਦੱਸ ਮੈਨੂੰ ਮੈਂ ਦਵਦਾ ਨੂੰ ਕਹਾਂ
ਚੱਲ ਜੂੰਗਾ
ਸਿਰ ਪੀੜ ਹੁੰਦਿਆ ਵਾ?
ਹੋਰ।
ਨਹੀਂ ਖਲੋ ਜਾ ਪਰਾਂ ਕਰ ਆ
ਵੇ ਕਿਉਂ ਤੇਰਾ ਦਿਮਾਗ ਖਰਾਬ ਹੋ ਗਿਆ ਵਾ ਪ੍ਰਾਹੁਣਾ ਤੇ ਆਪਣਾ।
ਗੋਲੀ ਲੈ ਲਓ।
ਤੂੰ ਉਹਨੂੰ ਵਸਣ ਦੇਣਾ ਹੀ ਕਿ ਨਹੀਂ ਵਸਣ ਦੇਣਾ?
1 2 3
ਹੈ ਵੇ ਜੇ ਉਹ ਤੇਰੇ ਨਾਲ ਪਹਿਲੀ ਵਾਰ ਚਲੀ ਗਈ ਆ ਤੇ ਤੂੰ ਕੀ ਖੱਲਰ ਪਾਇਆ ਉੱਥੇ
ਤੂੰ ਉਹਨੂੰ ਵਸਣ ਦੇਣਾ ਕਿ ਨਹੀਂ ਵਸਣ ਦੇਣਾ?
ਗਾੜੀ ਦੰਦ ਕੱਢਣ ਦੇ।
ਤੇ ਮੇਰਾ ਮੇਰਾ
ਚੱਲ ਖਲੋ ਜਾ ਖਲੋ ਚੱਲ
ਜਾ ਮੈਂ
ਤੁਸੀਂ ਤਾਂ ਬਾਅਦ ਚ ਮੇਰਾ
ਚੱਲ ਕਰ ਤੇ ਕਿਉਂ ਤੇਰਾ ਦਿਮਾਗ ਖਰਾਬ ਹੋ ਗਿਆ ਵਾ ਪ੍ਰਾਹੁਣਾ ਤੇ ਆਪਣਾ ਹੀ ਅੱਗੇ ਵੀ ਤੂੰ ਉੱਥੋਂ ਹੀ ਆਈ ਹੋ
ਤੁਸੀਂ ਸ਼ੂਟਿੰਗ ਕਰਨ ਆਏ ਆ? ਸ਼ੂਟਿੰਗ ਕਰਨ ਆਏ ਲਾ ਕੇ ਫੋਨ ਬੈਠੇ।
ਤੇ ਜੇ ਆਪਣਾ ਹੀ ਪ੍ਰਾਹੁਣਾ ਤੇ ਅੰਦਰ ਵੜ ਵੜ ਗੱਲਾਂ ਕਰਨੀਆਂ ਸੀ ਦਿਮਾਗ ਖਰਾਬ ਕੀਤਾ ਤੁਸੀਂ ਮੇਰਾ
ਇਹਨੇ ਗਲਤ ਸੋਚ ਨਾ ਰੱਖਿਆ ਕਰ ਤੇਰਾ ਘਰ ਨਾ ਵਸਣਾ ਮੈਂ ਮਗਰ ਮੇਰੀ ਜਾਨ ਹੀ ਖਾ ਲਈ ਆ। ਕੀ ਕਰਾਂ ਮੈਂ ਦੱਸ ਜੇ ਮੈਂ ਭਲਾ ਹੀ ਤਾਰ ਵੇ ਤੇ ਤਿੰਨ ਤੇ ਇੱਕ ਤੇ ਉੱਥੇ ਖੱਲਰ ਪਾ ਦਿੰਦੀ ਆ ਮੇਰੀ ਧੀ ਵੀ ਮੇਰੇ ਬੇਇੱਜ਼ਤੀ ਕਰਾਉਣੀ।
ਤੁਸੀਂ ਕੀ ਵੇਖਣ ਦੇ? ਮਾਈ ਨਹੀਂ ਮਾਈ।
ਠੀਕ ਹੈ ਮੈਂ।
ਲੈ ਸੋਨੀ ਭਾਬੀ ਕੀ ਕਰਨ ਡੇ ਜੇ?
ਮੈਂ ਕੁਛ ਨਹੀਂ ਦੀਦੀ ਹੁਣੀ ਆਏ ਆ ਸ਼ੂਟਿੰਗ ਕਰਨ।
ਹਾਂ ਹਾਂ
ਮੈਂ ਕੱਢਣ ਲੱਗੀ ਆ ਬਤੂਆਂ ਵਾਲੇ ਪਕੌੜੇ। ਮੇਰਾ ਆਪਣਾ ਵੀ ਜੀ ਕਰਦਾ ਸੀ ਨਾਲੇ ਮੈਂ
ਹਾਂ ਤੂੰ ਤੂੰ ਖਵਾ ਖਵਾ ਕੇ ਸਾਨੂੰ ਨਾ ਕਿਤੇ ਰਹਿਣ ਨਾ ਦੇਈਂ ਕਾਹੇ ਜੋਗੀਆਂ ਮੁੜ ਕੇ ਸਾਡੇ ਦਰਦ ਹੋਣ ਲੱਗ ਜਾਂਦੀ ਭੈਣੇ ਮੈਨੂੰ ਤੇ।
ਸ਼ੂਟਿੰਗ ਹੋਣ ਲੱਗੀ ਹੈ ਸਵਾਰਥੀ ਫਿਲਮ ਦੀ।
ਅੱਛਾ ਅੱਛਾ।
ਤੇ ਮੈਂ ਕਿਹਾ ਚੱਲ ਜਿੰਨਾ ਤੱਕ ਤਿਆਰੀ ਕਰਨ ਦੇ ਮੈਂ ਉਹਨਾਂ ਤੱਕ ਚਾਹ ਚੂਹ ਰਿੰਨ ਲਾਂ।
ਲੈ ਭਾਈ ਚਾਹ ਵੀ ਰਿੱਝਣ ਡਈ ਆ।
ਬਤੂਆਂ ਵਾਲੇ ਪਕੌੜੇ ਪਕੌੜੇ ਕੱਟ ਕੁੱਟ ਲਈਏ ਫਿਰ ਫਟਾਫਟ ਫ੍ਰੀ ਹੋ ਕੇ ਬਾਅਦ 'ਚ ਚਾਹ ਪੀਵਾਂਗੇ।
ਚਲੋ ਚਲੋ ਕੋਈ ਗੱਲ ਨਹੀਂ ਚੱਲ ਆਜੋ ਫਿਰ ਸ਼ੂਟਿੰਗ ਕਰ ਲਈਏ ਪਹਿਲਾਂ।
ਚਲੋ ਚਲੋ ਚਲੋ।
ਹਮ। ਦੀਦੀ ਆਜੋ ਆਇਓ ਭਾਬੀ।
ਸੋਨੀਆ ਨੇ ਨੀ ਸਾਨੂੰ ਪਤਲੇ ਹੋਣ ਦੇਣਾ।
ਨਾ ਹੁਣ ਦੇਣਾ ਹੀ ਨਹੀਂ ਆ।
ਲੈਟ ਫੜ ਲਾ ਮੰਮੀ ਲੈਟ ਦੁਬਾਰਾ ਬਣਾ ਲੈਟ ਫੜ ਲਾ
ਹਾਂਜੀ ਗੌਰਵ।
ਚਲੋ।
ਗੌਰਵ ਕਿੱਦਾਂ ਦੇ ਲੱਗੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਲੱਗਾ ਹਾਲੇ ਦਿਖਾਣ
ਸਤਿ ਸ਼੍ਰੀ
ਹਾਂ।
ਖਾਦੇ ਨਹੀਂ ਅਜੇ? ਟੇਸਟ ਆ?
ਬਹੁਤ ਟੇਸਟ ਕੀ ਕੀ ਪਾਇਆ ਆਲੂ
ਨਹੀਂ ਬਤੂਆਂ ਵਾਲੇ ਪਕੌੜੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵੀ ਸੋਨੀ ਨੇ ਸਾਨੂੰ ਨਾ ਪਤਲੇ ਹੋਣ ਨਹੀਂ ਦੇਣਾ।
ਬਸ ਪਤਲੇ ਨਹੀਂ ਹੁੰਦੇ ਨਾ। ਆਪ ਪਤਲੀ ਹੋ ਗਈ ਪਤਾ ਨਹੀਂ ਕੀ ਕਰਕੇ ਤੇ ਸਾਨੂੰ ਵੀ
ਆਇਓ ਤਾਈ।
ਤੇ ਸਾਨੂੰ ਖਵਾਲ ਖਵਾਲ ਕੇ ਵੇਖ ਲਓ ਇਹਨੇ।
ਪਤਲੇ ਹੋਣ ਦੇਣਾ। ਮੋਟੇ ਕਰ ਦੇਣਾ।
ਕਿੰਨੇ ਕੁ ਖਾਂਦੇ ਹੋ? ਮਹਾ ਚਾਰ ਪੰਜ ਪਲੇਟ ਚ ਪਏ ਆ ਇੱਕ ਇੱਕ ਤੁਸੀਂ ਹੱਥ ਚ ਫੜਿਆ ਵਾ।
ਇੱਕ ਇਹਨਾਂ ਖਾਲੀ ਕਰ ਦਿੱਤੀ ਦੋਵਾਂ ਜਣਿਆਂ ਨੇ ਹੋਰ ਕਿੰਨੇ ਕੁ ਖਾਣੇ?
ਵੀਰ ਜੀ ਆ ਜਾਓ ਇੱਥੇ ਆ ਜਾਓ। ਇੱਥੇ ਆ ਜਾਓ। ਮਾਮੀ ਜੀ ਲਾਓ ਤੁਸੀਂ ਵੀ।
ਸੋਨੀਆ ਨੂੰ ਵੱਖੋ ਵੱਖ ਚਟਪਟੀਆਂ ਚੀਜ਼ਾਂ ਬਣਾਉਣ ਦਾ ਬੜਾ ਸ਼ੌਂਕ ਆ।
ਵਧੋ ਵਧੀ ਕੋਈ ਨਾ ਕੋਈ ਖਵਾ ਦਿੰਦੀ ਜਦੋਂ ਆਈਏ ਤੇ ਘਰ ਦੇ ਮੁੜ ਕੇ ਗੁੱਸੇ ਹੁੰਦੇ ਜਦੋਂ ਜਾ ਕੇ ਡਾਕਟਰ ਕੋਲ ਜਾਈਦਾ।
ਅਸੀਂ ਵਲੌਗ ਦਿਖਾਉਣਾ ਹੀ ਨਹੀਂ ਭਾਜੀ ਨੂੰ।
ਤੁਸੀਂ ਕਾਲੇ ਘੱਲਿਆ ਹੋਣਾ
ਗੱਲ ਇਹ ਆ ਗੱਲ ਇਹ ਵੀ ਗੈਸ ਬੜੀ
ਵਲੌਗ ਦਿਖਾਉਣਾ ਹੀ ਨਹੀਂ ਭਾਜੀ ਨੂੰ ਆਪਾਂ।
ਮੈਂ ਸੈਂਡ ਕਰ ਦੇਣਾ ਵਾ।
ਬਣਦੀ ਆ।
ਹੈਂ?
ਮੈਂ ਸੈਂਡ ਕਰ ਦੇਣਾ ਵਾ ਮੈਨੂੰ।
ਦਿਖਾਉਣਾ ਹੀ ਨਹੀਂ ਅਸੀਂ।
ਦੁਸ਼ਮਣ ਵੀ ਆਪਣੇ ਲੱਗੇ ਆ ਕਹਿੰਦਾ ਮੈਂ ਸੈਂਡ ਕਰ ਦੇਣਾ ਹੀ
ਗੈਸ ਬੜੀ ਬਣਦੀ ਜਿੰਨਾ ਗੈਸ ਤੋਂ ਡਰੀਦਾ ਵਾ ਤੇ ਮੁੜ ਕੇ ਫਿਰ ਜਾ ਕੇ ਔਖੇ ਹੋਈਦਾ।
ਆਹੋ ਹਾਂ
ਹੁਣ ਤਾਂ ਹੀ ਨਹੀਂ ਖਾਣ ਦੇ ਸਾਹਮਣੇ ਵਲੌਗ 'ਚ।
ਹਾਂ।
ਕਹਿੰਦੇ ਵਲੌਗ 'ਚ ਨਹੀਂ ਖਾਣਾ।
ਆ ਲਓ ਵੀਰ ਜੀ ਤੁਸੀਂ ਫੜੋ ਫੜੋ
ਵੀਰ ਜੀ ਨੂੰ ਦੇ ਵੀਰ ਜੀ ਨੂੰ।
ਅਸੀਂ ਲਿਆਈਏ ਫਿਰ ਹੋਰ ਪੂਰ।
ਹਾਂ ਹਾਂ ਲੈ ਆਓ।
ਸਾਡਾ ਪੂਰੀ ਵਲੌਗ ਦੇ ਚੱਕਰ 'ਚ ਸੜ ਚੱਲਿਆ। ਕੱਢੀਏ ਛੇਤੀ।